ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਜੀਵਨ ਦਾ ਇੱਕ ਸੌ ਅੱਠ ਭਾਗ ਸੁਣਾਉਣ ਜਾ ਰਹੇ ਹਾਂ। ਪਿਆਰੀ ਸਾਧ ਸੰਗਤ ਜੀ, ਪਿਆਰ ਨਾਲ ਸੁਣਿਓ। ਧਾਰਨਾ।
ਸਤਿਗੁਰ ਮੇਰੇ ਕਲਮ ਹੱਥ ਤੇਰੇ, ਤੂੰ ਸੋਹਣੇ ਸੋਹਣੇ ਲੇਖ ਲਿਖ ਦੇ। ਸਤਿਗੁਰ ਮੇਰੇ ਕਲਮ ਹੱਥ ਤੇਰੇ, ਤੂੰ ਸੋਹਣੇ ਸੋਹਣੇ ਲੇਖ ਲਿਖ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਮੈਨੂੰ ਵੇਖ ਲੈਣ ਦੇ, ਮੱਥਾ ਟੇਕ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਪੰਡਤ ਕਿਸ਼ਨ ਸਿੰਘ ਜਿਹੇ ਨੂੰ ਵੀ ਭਗਵਾਨ ਕਰਕੇ ਸਦਾ ਬੁਲਾਉਂਦੇ, ਪਰ ਨਿਰੇ ਪੁਰੇ ਭੇਖੀ ਡੱਫੀ ਤੇ ਅਖਾ ਅਖੌਤੀ ਮਹਾਂਪੁਰਸ਼ ਨੂੰ ਵੀ ਪੈ ਵੀ ਜਾਂਦੇ ਸਨ। ਅਗਲੇ ਦੀ ਬੇਸਮਝੀ ਕਾਰਨ ਵੀ ਕਈ ਵਾਰੀ ਖਰਵਾ ਬੋਲਣਾ ਪੈਂਦਾ। ਉਦਾਹਰਨ ਦੇ ਤੌਰ 'ਤੇ ਇੱਕ ਦਿਨ ਇੱਕ ਮੂੰਹ ਪੱਟੀ ਬੱਧੀ ਵਾਲਾ ਬਾਬਾ ਜੀ ਪਾਸ ਆਇਆ। ਬਾਬਾ ਜੀ ਨੇ ਕਵੀ ਨੂੰ ਆਖਿਆ ਕਿ ਕਵੀ ਜੀ ਮਹਾਂਪੁਰਸ਼ ਹਨ, ਇਹਨਾਂ ਨੂੰ ਆਖੋ ਬਚਨ ਕਰਨ। ਪਰ ਉਹ ਸਰਬ ਬ੍ਰਹਮ ਬ੍ਰਹਮ ਸਰਬ ਬ੍ਰਹਮ ਕਰੀ ਜਾਵੇ। ਬਾਬਾ ਜੀ ਗੁੱਸੇ ਵਿੱਚ ਆ ਕੇ ਕਹਿਣ ਲੱਗੇ ਵੀ ਇੱਕ ਪਾਸੇ ਗੋਹਾ ਤੇ ਦੂਜੇ ਪਾਸੇ ਕੜਾਹ ਰੱਖ ਦਿੰਦੇ ਹਾਂ, ਵਿਕ ਗਏ ਕਿਸ ਨੂੰ ਛਕਦੇ ਹਨ? ਕੱਪੜਾ ਵੀ ਕਿਉਂ ਧੋਂਦਾ ਹੈ, ਮੈਲ ਵਿੱਚ ਰਹਿਣ ਦਿਓ। ਅਸਾਂ ਤੇ ਅਸ਼ੁੱਧ ਬ੍ਰਾਹਮਣ ਨੂੰ ਸ਼ੁੱਧ ਕਰਨਾ ਹੈ, ਅਸ਼ੁੱਧ ਨੂੰ ਨਿਖੇੜ ਕੇ ਸ਼ੁੱਧ ਨੂੰ ਵਰਤਣਾ ਹੈ। ਇਹ ਠੀਕ ਹੈ ਕਿ ਗਿਆਨ ਤਾਂ ਇਤਨਾ ਹੀ ਹੈ ਕਿ ਸਰਬ ਬ੍ਰਾਹਮਣ ਹੈ। ਜਿਵੇਂ ਕੱਚਾ ਮਟਰ ਉੱਗਦਾ ਨਹੀਂ, ਪੱਕ ਕੇ ਹੀ ਉੱਗਦਾ ਹੈ, ਉਵੇਂ ਗਿਆਨ ਪੱਕ ਕੇ ਉੱਗਦਾ ਹੈ। ਲਬ ਲੋਭ ਹੰਕਾਰ ਚੂਕਾ, ਸਤਿਗੁਰ ਭਲਾ ਪਾਇਆ।
ਇਹ ਗਿਆਨ ਦਾ ਪੱਕਣਾ ਹੈ। ਕੱਪੜਿਆਂ ਨੂੰ ਦੋ ਪੈਸੇ ਦਾ ਗੇਰੂ ਲਾ ਕੇ ਸਰਬ ਬ੍ਰਹਮ ਕਰਦੇ ਫਿਰਨ ਨਾਲ ਕੁਝ ਨਹੀਂ ਬਣਦਾ। ਇੱਕ ਵਾਰੀ ਇੱਕ ਤਕੜਾ ਜਿਹਾ ਸਾਧੂ ਨਾਨਕਸਰ ਆ ਗਿਆ। ਬੜਾ ਖਰਵਾ ਬੋਲੇ, ਬੜੇ ਬ੍ਰਹਮ ਗਿਆਨ ਦੀਆਂ ਫੜਾਂ ਮਾਰੇ। ਕਹੇ ਕਿ ਮੱਥਾ ਟੇਕਣ ਵਾਲਿਆਂ ਦੀ ਗਲਤੀ ਹੈ ਤੇ ਟਿਕਾਉਣ ਵਾਲੇ ਦੀ ਵੀ। ਸੇਵਕ ਉਸ ਦੀਆਂ ਗੱਲਾਂ ਸੁਣ ਰਹੇ ਸਨ ਕਿ ਉੱਪਰੋਂ ਬਾਬਾ ਜੀ ਆਪ ਹੀ ਆ ਗਏ। ਬਾਬਾ ਜੀ ਨੇ ਆਉਂਦਿਆਂ ਹੀ ਸਿਰ ਨਿਵਾ ਕੇ ਹੱਥ ਜੋੜ ਕੇ ਫਤਿਹ ਬੁਲਾਈ ਤੇ ਆਦਰ ਨਾਲ ਪੁੱਛਿਆ ਕਿ ਕਿੱਥੋਂ ਆਏ ਹੋ ਜੀ, ਆਉਣਾ ਜਾਣਾ ਕੀ ਹੈ? ਕਾਠ ਕੀ ਪੁੱਤਰੀ ਕਹਾਂ ਕਰੇ ਬੁਪਰਾ, ਖਲਾਵਣ ਹਾਰੋ ਜਾਣੇ, ਕਬੀਰ ਕੂਕਰ ਰਾਮ ਕੋ ਮੂਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖਿੱਚੇ ਤੈ ਜਾਓ। ਤਾਂ ਬਾਬਾ ਜੀ ਰੁੱਖ ਬਦਲ ਕੇ ਬੋਲੇ, ਬੱਲੇ ਓਏ, ਪੰਗਤੀਆਂ ਚੰਗੀਆਂ ਪੜ੍ਹਦਾ ਹੈ। ਹਾਂ ਭਾਈ। ਗੱਲ ਕਰਦਿਆਂ ਕਰਦਿਆਂ ਆਪਣੀ ਤਿੱਖੀ ਨੋਕ ਵਾਲੀ ਹੱਥ ਦੀ ਸੋਟੀ ਜ਼ਮੀਨ ਵਿੱਚ ਗੱਡ ਦਿੱਤੀ ਤੇ ਉਹ ਮਹਾਰਾਜ ਕੁਝ ਤਾਂ ਦੱਸੋ। ਬਾਬਾ ਜੀ ਕਹਿਣ ਲੱਗੇ, ਸ਼ਾਮ ਨੂੰ ਦੀਵਾਨ ਸਜੇਗਾ, ਉਸ ਵੇਲੇ ਬਚਨ ਹੋਣਗੇ। ਸੰਤ ਨੇ ਆਖਿਆ, ਜੀ ਮੈਂ ਤਾਂ ਰਹਿ ਹੀ ਨਹੀਂ ਸਕਦਾ, ਮੋਗੇ ਜਾਣਾ ਹੈ। ਕਿਉਂ, ਉੱਥੇ ਕੋਈ ਵਿਆਹ ਹੈ? ਆਹ ਹੈ ਕਾਠ ਦੀ ਪੁਤਰੀ, ਇਹ ਖੜ੍ਹੀ ਹੈ, ਹਿੱਲਦੀ ਹੈ ਆਪਣੇ ਆਪ, ਇਸ ਲੱਕੜ ਦੇ ਕੁਝ ਵੱਸ ਨਹੀਂ। ਗੱਲਾਂ ਕਰਦਾ ਹੈ ਬ੍ਰਹਮ ਗਿਆਨ ਦੀਆਂ ਤੇ ਫਸਿਆ ਹੋਇਆ ਹੈ ਦੁਨੀਆ ਵਿੱਚ। ਇੱਕ ਪਾਸੇ ਮੇਰੇ ਵੱਸ ਕੁਝ ਨਹੀਂ, ਦੂਜੇ ਪਾਸੇ ਮੈਂ ਫਲਾਨੇ ਕੰਮ ਜਾਣਾ ਹੈ। ਇਹ ਸੁਣ ਕੇ ਉਹ ਢਿੱਲਾ ਜਿਹਾ ਹੋ ਗਿਆ। ਇਸੇ ਤਰ੍ਹਾਂ ਇੱਕ ਸੰਸਕ੍ਰਿਤ ਪੜ੍ਹਿਆ ਹੋਇਆ ਪੰਡਤ ਬਚਨ ਕਰਦਿਆਂ ਕਰਦਿਆਂ ਕਹਿਣ ਲੱਗਾ, ਪੁਰਾਣਾਂ ਵਿੱਚ ਤਾਂ ਇਉਂ ਲਿਖਿਆ ਹੈ, ਪੁਰਾਣਾਂ ਵਿੱਚ ਤਾਂ ਇਉਂ ਲਿਖਿਆ ਹੈ। ਸੁਣ ਕੇ ਬਾਬਾ ਜੀ ਨੇ ਆਖਿਆ, ਜਿਹੜੀ ਗੱਲ ਪੁਰਾਣੀ ਹੋਈ ਉਸ ਦੀ ਗੱਲ ਕੀ ਕਰਨੀ ਹੈ? ਟਾਕੀਆਂ ਵਾਲੇ ਪੁਰਾਣੇ ਕੁੜਤੇ ਦੀ ਸਾਨੂੰ ਤਾਂ ਲੋੜ ਨਹੀਂ। ਇੱਕ ਵਾਰੀ ਗਿਆਨੀ ਕਾਲਾ ਸਿੰਘ, ਜੋ ਸੰਸਕ੍ਰਿਤ ਦਾ ਪੰਡਤ ਸੀ, ਬੜੀ ਸੰਸਕ੍ਰਿਤ ਬੋਲ ਬੋਲਣ ਲੱਗਾ ਤਾਂ ਬਾਬਾ ਜੀ ਨੇ ਕਿਹਾ, ਪਤੀਲੇ ਵਿੱਚ ਰੋੜ ਕੀ ਖੜਕਾਉਂਦਾ ਹੈ? ਗਿਆਨੀ ਹੈ ਤਾਂ ਗੁਰੂ ਗ੍ਰੰਥ ਸਾਹਿਬ ਪੜ੍ਹ, ਭਾਈ ਗੁਰਦਾਸ ਦੀਆਂ ਵਾਰਾਂ, ਭਾਈ ਨੰਦ ਲਾਲ ਦੀਆਂ ਗਜ਼ਲਾਂ ਕਿਤੋਂ ਪੜ੍ਹ। ਜਿਹੜੀ ਹੋਈ ਪੁਰਾਣੀ ਚੀਜ਼, ਉਸ ਦਾ ਵਕਤ ਲੰਘ ਗਿਆ, ਹੁਣ ਉਸ ਦੀ ਕੀ ਲੋੜ ਹੈ? ਜੇ ਹੁੰਦੀ ਤਾਂ ਬਾਣੀ ਰਚਨ ਦੀ ਕੀ ਲੋੜ ਸੀ?
ਵੈਸੇ ਸਧਾਰਨ ਤੌਰ 'ਤੇ ਬਾਬਾ ਜੀ ਬੋਲ ਚਾਲ ਵਿੱਚ ਚੱਜ, ਆਚਾਰ, ਅਵਦ ਅਵਾਦ ਦਾ ਬੜਾ ਖਿਆਲ ਰੱਖਣਾ ਪਸੰਦ ਕਰਦੇ ਸਨ। ਹਰ ਇੱਕ ਦਾ ਸਤਿਕਾਰ ਕਰਨਾ, ਹਰ ਇੱਕ ਨਾਲ ਪਿਆਰ ਕਰਨਾ, ਕਿਸੇ ਨੂੰ ਐਸੀ ਗੱਲ ਨਹੀਂ ਸਨ ਕਹਿੰਦੇ ਜਿਸ ਨਾਲ ਕਿਸੇ ਦੇ ਹਿਰਦੇ 'ਤੇ ਸੱਟ ਵੱਜੇ। ਪਰ ਜੇ ਕੋਈ ਗੁਰੂ ਗ੍ਰੰਥ ਸਾਹਿਬ ਜਾਂ ਗੁਰਬਾਣੀ ਦੀ ਗੱਲ ਹੋਵੇ, ਉੱਥੇ ਫਿਰ ਕਿਸੇ ਦਾ ਕੋਈ ਲਿਹਾਜ਼ ਮੁਲਾਹਜ਼ਾ ਨਹੀਂ ਸਨ ਕਰਦੇ। ਗੱਲਬਾਤ ਵਿੱਚ ਬਾਬਾ ਜੀ ਨਾਲ ਪੂਰੇ ਉਤਰਨਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਸੀ। ਸੰਨ ਉੱਨੀ ਸੌ ਤੀਹ ਦੀ ਵਿਸਾਖੀ ਨੂੰ ਬਾਬਾ ਜੀ ਸ੍ਰੀ ਦਮਦਮਾ ਸਾਹਿਬ ਨੂੰ ਗਏ। ਭਾਈ ਸਪੂਰਨ ਸਿੰਘ ਜੀ ਚੂਹੜਚੱਕ ਤੇ ਭਾਈ ਕਰਤਾਰ ਸਿੰਘ ਜੀ ਪੁਰਾਣੇ ਵਾਲੇ ਨੇ ਸਾਂਝੀ ਨਵੀਂ ਲਾਰੀ ਕਿਸ਼ਤਾਂ ਪਰ ਕਢਵਾਈ ਸੀ ਤੇ ਬਾਡੀ ਤਿਆਰ ਕਰਾ ਕੇ ਪੰਜ ਚਾਰ ਦਿਨ ਪਹਿਲਾਂ ਵਿਸਾਖੀ ਤੋਂ ਬਾਬਾ ਜੀ ਦੀ ਹਜ਼ੂਰੀ ਵਿੱਚ ਠਾਠ ਵਿੱਚ ਹਾਜ਼ਰ ਹੋ ਕੇ ਭਾਈ ਨੱਥਾ ਸਿੰਘ ਜਗਰਾਵਾਂ ਵਾਲਿਆਂ ਦੀ ਮਾਰਫਤ ਬਾਬਾ ਜੀ ਪਾਸ ਬੱਸ ਵਿੱਚ ਚਰਨ ਪਾਉਣ ਲਈ ਬੇਨਤੀ ਕੀਤੀ। ਬਾਬਾ ਜੀ ਨੇ ਦੋਹਾਂ ਸੱਜਣਾਂ ਨੂੰ ਨੱਥਾ ਸਿੰਘ ਦੇ ਰਾਹੀਂ ਅੰਦਰ ਬੁਲਾ ਲਿਆ ਤੇ ਜਦ ਉਹ ਮੱਥਾ ਟੇਕ ਕੇ ਖੜ੍ਹੇ ਹੋਏ ਤਾਂ ਬਾਬਾ ਜੀ ਨੇ ਸਫ਼ ਪਰ ਬੈਠਣ ਲਈ ਉਹਨਾਂ ਨੂੰ ਇਸ਼ਾਰਾ ਕੀਤਾ ਤੇ ਪੁੱਛਣ ਲੱਗੇ, ਭਾਈ ਬੱਸ ਕਿਸ ਦੀ ਹੈ? ਭਾਈ ਸਪੂਰਨ ਸਿੰਘ ਨੇ ਬੇਨਤੀ ਕੀਤੀ ਕਿ ਬਾਬਾ ਜੀ, ਬੱਸ ਤੁਹਾਡੀ ਹੈ। ਤਾਂ ਬਾਬਾ ਜੀ ਉੱਪਰਲੇ ਛੱਪਰ ਵੱਲ ਇਸ਼ਾਰਾ ਕਰਕੇ ਕਹਿਣ ਲੱਗੇ, ਭਾਈ ਸਾਡੀ ਤਾਂ ਛੱਪਰ ਦੇ ਕੱਖ ਪਰ ਵੀ ਮਾਲਕੀ ਨਹੀਂ, ਸਾਡੀ ਬੱਸ ਕਿਵੇਂ ਹੋਈ? ਸਪੂਰਨ ਸਿੰਘ ਨੇ ਫਿਰ ਹੱਥ ਜੋੜ ਕੇ ਨਮਸਕਾਰ ਕਰਦੇ ਹੋਏ ਬੇਨਤੀ ਕੀਤੀ ਕਿ ਸਾਨੂੰ ਮੂਰਖਾਂ ਨੂੰ ਬੋਲਣਾ ਨਹੀਂ ਆਉਂਦਾ, ਪਰ ਬੱਸ ਤਾਂ ਬਾਬਾ ਜੀ ਤੁਹਾਡੀ ਹੀ ਹੈ। ਬਾਬਾ ਜੀ ਮਿੰਟ ਕੁ ਮਗਰੋਂ ਬੋਲੇ, ਭਾਈ ਬੱਸ ਸਾਡੀ ਨਾ ਬਣਾ ਤੇ ਕਹੋ ਬੱਸ ਗੁਰੂ ਨਾਨਕ ਸਾਹਿਬ ਦੀ ਹੈ। ਬਾਬਾ ਜੀ ਭੁੱਲ ਗਿਆ, ਦਾਸ ਨੂੰ ਬਖਸ਼ ਲਵੋ, ਬੱਸ ਗੁਰੂ ਨਾਨਕ ਦੇਵ ਜੀ ਦੀ ਹੈ। ਤਾਂ ਕਹਿਣ ਲੱਗੇ, ਇਹ ਤਾਂ ਗੱਲ ਹੋਈ ਨਾ, ਅਸੀਂ ਗੁਰੂ ਨਾਨਕ ਸਾਹਿਬ ਦੇ ਹਾਂ, ਗੁਰੂ ਨਾਨਕ ਸਾਹਿਬ ਸਾਡਾ। ਚੰਗਾ ਭਾਈ ਸ਼ਾਬਾਸ਼ ਏ, ਚੱਲੀਏ ਫਿਰ। ਨੱਥਾ ਸਿੰਘ ਵੱਲ ਇਸ਼ਾਰਾ ਕਰਕੇ ਨੱਥਾ ਸਿੰਘ ਜੀ, ਸੱਚੇ ਪਾਤਸ਼ਾਹ ਜਿਵੇਂ ਰਜ਼ਾ ਹੈ, ਠੀਕ ਹੈ, ਚਲੋ ਰਾਗੀਆਂ ਨੂੰ ਬਿਠਾਓ ਤੇ ਅਸੀਂ ਆਏ। ਗਰੀਬਾਂ ਉੱਪਰ ਖਿਝੇ ਦਾੜੀ, ਪਾਰਬ੍ਰਹਮ ਅਗਨ ਮਾਹੇ ਸਾੜੀ। ਨਿਰੰਕਾਰ ਦੀ ਕੁਦਰਤ ਨਾਲ ਇੱਕ ਅਸੂਲ ਹੈ ਕਿ ਉਹ ਸਦਾ ਹੀ ਗਰੀਬ ਦੀ ਪੁਕਾਰ ਸੁਣਦਾ ਹੈ।
ਗਰੀਬ ਦੀ ਮਦਦ ਕਰਦਾ ਹੈ ਤੇ ਜੇ ਕੋਈ ਗਰੀਬ ਨੂੰ ਤੰਗ ਕਰੇ, ਉਸ ਕੋਲੋਂ ਬਦਲਾ ਲੈਂਦਾ ਹੈ। ਭਾਵੇਂ ਕਿ ਆਪਾਂ ਦੇਖਦੇ ਹਾਂ ਕਿ ਇਨਸਾਫ ਮਿਲਣ ਲੱਗਿਆਂ ਬਹੁਤ ਸਮਾਂ ਲੱਗ ਜਾਂਦਾ ਹੈ ਤੇ ਆਮ ਕਹਾਵਤ ਹੈ ਕਿ ਰੱਬ ਦੇ ਘਰ ਦੇਰ ਹੈ ਪਰ ਅੰਧੇਰ ਨਹੀਂ। ਰੱਬ ਦੀ ਚੱਕੀ ਚੱਲਦੀ ਤਾਂ ਬਹੁਤ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਹਰ ਕਾ ਏਕ ਅਚੰਭਾ ਦੇਖਿਆ ਮੇਰੇ ਲਾਲ ਜੀਓ, ਜੋ ਕਰੇ ਸੋ ਧਰਮ ਨਿਆਏ ਰਾਮ। ਇਸ ਵਾਸਤੇ ਅੱਜ ਤੱਕ ਜੋ ਵੀ ਪੀਰ, ਫਕੀਰ, ਔਲੀਏ, ਸੰਤ, ਮਹਾਂਪੁਰਸ਼ ਸੰਸਾਰ 'ਤੇ ਹੋਏ ਹਨ, ਉਹਨਾਂ ਨੇ ਸਦਾ ਹੀ ਪੈਸਿਆਂ ਵਾਲਿਆਂ ਨੂੰ, ਤਾਕਤ ਵਾਲਿਆਂ ਨੂੰ ਹਮੇਸ਼ਾ ਇਹੋ ਹੀ ਉਪਦੇਸ਼ ਦਿੱਤਾ ਹੈ ਕਿ ਭਾਈ, ਜੇ ਰੱਬ ਨੇ ਤੁਹਾਨੂੰ ਕੋਈ ਬਲ ਭਾਵ ਜ਼ੋਰ ਦਿੱਤਾ ਹੈ ਤਾਂ ਇਸ ਨਾਲ ਕਿਸੇ ਦਾ ਭਲਾ ਕਰੋ। ਪਰ ਜੋ ਵੀ ਸੱਚੇ ਸਾਧੂ ਮਹਾਂਪੁਰਸ਼ ਸੰਸਾਰ 'ਤੇ ਆਏ ਜਾਂ ਹੁਣ ਕੋਈ ਵਿਰਲੇ ਵਿਰਲੇ ਮੌਜੂਦ ਹਨ, ਉਹਨਾਂ ਸਭ ਦਾ ਨਿਸ਼ਾਨਾ ਇੱਕੋ ਹੀ ਹੈ ਕਿ ਦੁਖੀ ਨੂੰ ਸੁਖੀ ਕਰਨਾ। ਪਰ ਇਸ ਦੇ ਉਲਟ ਜੋ ਮਹਾਂਪੁਰਸ਼ ਹੋ ਕੇ ਕਿਸੇ ਨੂੰ ਦੁੱਖ ਦਿੰਦੇ ਹਨ, ਉਹ ਸਾਧੂ ਹੋ ਕੇ ਹੀ ਨਹੀਂ ਸਕਦੇ। ਜੋ ਅਸਲ ਸਾਧੂ ਹਨ, ਉਹ ਤਾਂ ਆਪਣੇ ਨਿਕਟਵਰਤੀਆਂ ਨੂੰ ਵੀ ਕਿਸੇ ਨਾਲ ਬੇਇਨਸਾਫੀ ਨਹੀਂ ਕਰਨ ਦਿੰਦੇ। ਪਰ ਜੋ ਸਾਧੂ ਦਾ ਬਚਨ ਨਹੀਂ ਮੰਨਦਾ, ਉਸ ਵਾਸਤੇ ਤਾਂ ਸਤਿਗੁਰ ਦਾ ਫਰਮਾਨ ਹੈ, ਜਿਨ ਭਗਤਨ ਕੋ ਕਹੋ ਨਾ ਮਾਨੋ, ਕਈ ਕੀਓ ਆਪਣੋ ਪਈ ਹੈ। ਜੋ ਮਹਾਂਪੁਰਸ਼ਾਂ ਦਾ ਕਹਿਣਾ ਨਹੀਂ ਮੰਨਦਾ, ਉਹ ਫਿਰ ਆਪਣਾ ਕੀਤਾ ਪਾਉਂਦੇ ਹਨ।